ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ, as per the directions of ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਪੈਨ ਪੰਜਾਬ ਹੀ ਇੱਕ ਵਾਰ ਅਗੇਂਸਟ ਡਰੱਗਸ ਲਾਂਚ ਕੀਤਾ ਗਿਆ ਹੈ। ਅੱਜ ਤੋਂ ਇਹ ਜੋ ਮੁਹਿੰਮ ਹੈ, ਇਹਨੂੰ ਹੋਰ ਵੀ ਐਗਰੈਸਿਵਲੀ ਪੂਰੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਪਰਸਿਊ ਕੀਤਾ ਜਾਊਗਾ ਤੇ ਉਹਦੀ ਲੜੀ ਦੇ ਵਿੱਚ ਅੱਜ CASO operation, cordon search operation ਪੂਰੇ ਪੰਜਾਬ ਦੇ ਵਿੱਚ ਹੀ, ਉਹੀ ਲੜੀ ਦੇ ਵਿੱਚ ਹੁਸ਼ਿਆਰਪੁਰ ਪੁਲਿਸ ਵੱਲੋਂ ਵੀ ਆਪਣੇ ਅੱਡ ਅੱਡ ਥਾਵਾਂ ਤੇ ਜੋ ਕਿ ਹੌਟਸਪੌਟਸ ਡਿਕਲੇਅਰ ਕੀਤੇ ਗਏ ਹੈ, ਜਿੱਥੇ ਕਿ ਕਾਫੀ ਨਸ਼ਾ ਦੀ ਸਮਗਲਿੰਗ, ਪੈਡਲਰਸ ਦਾ ਰਿਹਾਇਸ਼, ਪਹਿਲਾਂ ਪਰਚੇ ਜੋ ਬੈਕਗ੍ਰਾਉਂਡ ਚੈੱਕਸ ਹੋਣ ਤੋਂ ਬਾਅਦ ਜੋ ਹਿਸਟਰੀ ਦੇ ਅਕੋਰਡਿੰਗ ਬਣਾਏ ਗਏ ਹੈ, ਉਹਨਾਂ ਤੇ ਕਾਰਡਨ ਸਰਚ ਆਪਰੇਸ਼ਨ ਚਲਾਏ ਜਾ ਰਹੇ। ਇਹਦੇ ਵਿੱਚ ਸੀਨੀਅਰ ਆਫਸਰਸ ਦੀ ਸੁਪਰਵਿਜ਼ਨਸ ਵੀ ਲੱਗੀ ਹੈ, ਜਿੱਦਾਂ ਹੁਸ਼ਿਆਰਪੁਰ ਤੇ ADGP human rights Shri Naresh Arora sir, ਉਹਨਾਂ ਦੀ ਸੁਪਰਵਿਜ਼ਨ ਵੀ ਲੱਗੀ ਹੈ। ਇਸੀ ਲੜੀ ਦੇ ਵਿੱਚ ਆਗੇ ਵੀ ਇਹ ਮੁਹਿੰਮ ਜਾਰੀ ਰਹੇਗੀ।
ਪਰ ਸਰ, ਜਦੋਂ ਵੀ ਸਰਕਾਰ ਮੀਟਿੰਗਾਂ ਕਰਦੀ ਹੈ, ਉਦੋਂ ਹੀ ਕਿ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ?
ਨਹੀਂ ਜੀ, ਇਦਾਂ ਦੀ ਗੱਲ ਨਹੀਂ ਹੈ। ਇਹ ਲਗਾਤਾਰ ਹੀ ਸਾਡੇ ਕਾਰਡਨ ਐਂਡ ਸਰਚ ਆਪਰੇਸ਼ਨਸ, ਸੰਪਰਕ ਪ੍ਰੋਗਰਾਮਸ, ਕੈਂਪੇਨਸ, ਅਵੇਅਰਨੈਸ ਐਂਡ ਵੱਖ-ਵੱਖ ਥਾਵਾਂ ਤੇ ਜੋ ਇਹਦੇ ਵਿੱਚ ਲਿਪਤ ਹੈ ਬੰਦੇ, ਉਹਨਾਂ ਦੇ ਇਲਾਜ, ਜੋ ਇਹ ਸਮਗਲਿੰਗ ਕਰਦੇ ਉਹਨਾਂ ਤੇ ਸਖਤ ਕਾਨੂੰਨੀ ਕਾਰਵਾਈ, ਅਰੈਸਟਸ ਤੇ ਰਿਕਵਰੀਜ਼ ਰੈਗੂਲਰਲੀ ਹੁੰਦੀ ਹੈ। ਬਟ ਇਸ ਮੁਹਿੰਮ ਨੂੰ ਹੋਰ ਐਗਰੈਸਿਵਲੀ, ਜਿੱਦਾਂ ਮੈਂ ਦੱਸਿਆ, ਉਹ ਪਰਸਿਊ ਕੀਤਾ ਜਾਊਗਾ ਤੇ ਅੱਜ ਤੋਂ ਇਹ ਕਾਰਵਾਈ ਸ਼ੁਰੂ ਹੋ ਚੁੱਕੀ ਹੈ।
ਪਰ ਜ਼ਿਆਦਾਤਰ ਦੇਖਿਆ ਜਾਏ ਕਿ
ਯਾਰ
ਸਰ, ਦੇਖਣ ਨੂੰ ਇਹ ਆਇਆ ਕਿ ਜਿਹੜਾ ਨਸ਼ਾ ਕਰਦਾ ਉਹ ਤੇ ਪਰਚਾ ਦੇ ਦਿੱਤਾ ਜਾਂਦਾ ਹੈ, ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ।
ਨਹੀਂ ਜੀ, ਅਸੀਂ ਡਾਟਾ ਕਢਵਾਇਆ ਹੈਗਾ। ਕਾਫੀ ਬੰਦੇ ਐਦਾਂ ਦੇ ਹੈ ਜਿਨ੍ਹਾਂ ਤੇ 5 5 7 7 ਪਰਚੇ ਹੈ, ਉਹਨਾਂ ਨੂੰ ਵੀ ਪਰਸਿਊ ਕੀਤਾ ਜਾ ਰਿਹਾ ਹੈ। ਅਸੀਂ ਅਪੀਲ ਵੀ ਕਰ ਰਹੇ ਹਾਂ ਕਿ ਅਗਰ ਕੋਈ ਐਡਿਕਟ ਹੈ, ਉਹਨੂੰ 64A NDPS ਜਿਹੜਾ ਸੈਕਸ਼ਨ ਹੁੰਦਾ ਹੈ, ਉਹਦੇ ਤਹਿਤ ਉਹਦਾ ਇਲਾਜ ਕਰਨ ਦਾ ਪ੍ਰੋਵੀਜ਼ਨ ਵੀ ਹੈਗਾ, if the person is willing। ਤੇ ਉਹਦੇ ਬਾਬਤ ਵੀ rehabilitation centres, de addiction ਓਟ ਸੈਂਟਰਸ, ਉਹਨਾਂ ਦੇ ਵਿੱਚ ਅਗਰ ਕੋਈ ਇਕਵਿਪਮੈਂਟ, ਕੋਈ ਮੈਨ ਪਾਵਰ, ਜਿਹਦੀ ਵੀ ਫੈਸਿਲਿਟੀਜ਼ ਦੀ ਵੀ ਰਿਕੁਆਇਰਮੈਂਟ ਹੈ, ਉਹ ਵੀ ਮੁਹੱਈਆ ਹੋ ਰਹੀ ਹੈ ਸਰਕਾਰ ਵੱਲੋਂ ਤੇ ਉੱਥੇ ਜਾ ਕੇ ਉਹਨਾਂ ਦਾ ਇਲਾਜ ਵੀ ਕਰਾਇਆ ਜਾਊਗਾ।
For few days back ਇੱਕ ਐਗਜ਼ਾਮਪਲ ਸੈੱਟ ਹੋਈ ਹੈ ਪੰਜਾਬ ਦੇ ਵਿੱਚ। ਇੱਕ ਡਰੱਗ ਤਸਕਰ ਦੀ ਜਿਹੜੀ ਪੂਰੀ ਘਰ ਹਾਊਸ ਬਿਲਡਿੰਗ ਹੈ, ਉਹਨੂੰ ਤੋੜਿਆ ਗਿਆ। ਸਰ, ਹੁਸ਼ਿਆਰਪੁਰ ਦੇ ਵਿੱਚ ਵੀ ਕਈ ਡਰੱਗ ਤਸਕਰ ਹੈ ਜਿਨ੍ਹਾਂ ਦੀ ਪ੍ਰਾਪਰਟੀ ਸੀਜ਼ ਤਾਂ ਕੀਤੀ ਗਈ ਹੈ, ਪਰ ਅੱਗੇ ਕਾਰਵਾਈ ਨਹੀਂ।
ਜੀ ਹਾਂ ਜੀ, ਬਿਲਕੁਲ ਠੀਕ ਗੱਲ ਹੈ। ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਵੀ ਮੋਰ ਦੈਨ 20 ਕਰੋੜ ਦੀ ਪ੍ਰਾਪਰਟੀਆਂ ਹਾਲ ਹੀ ਜੋ ਤਸਕਰ ਹੈਗੇ, ਸਮਗਲਰਸ ਹੈਗੇ ਐਨਡੀਪੀਐਸ ਦੇ ਵਿੱਚ, ਜਿਨ੍ਹਾਂ ਨੇ ਪ੍ਰਾਪਰਟੀਆਂ ਇਲੀਗਲੀ ਬਣਾਈ ਸੀਗੀ, ਉਹ ਫਰੀਜ਼ ਵੀ ਹੋਈਆਂ ਕੰਪੀਟੈਂਟ ਅਥਾਰਟੀ ਵੱਲੋਂ ਤੇ ਹੁਣ ਉਹ ਆਇਡੈਂਟੀਫਿਕੇਸ਼ਨ ਵੀ ਚੱਲ ਰਹੀ ਹੈ। ਜਿੱਥੇ ਵੀ ਇਲੀਗਲ ਪ੍ਰਾਪਰਟੀਆਂ ਹੋਣਗੀ, ਉੱਥੇ ਡੈਮੋਲੀਸ਼ਨ ਦਾ ਪ੍ਰੋਸੈਸ ਪੂਰਾ ਉਹਨਾਂ ਦੇ ਵੀ ਚੱਲੂਗਾ।
ਸਰ, ਜਿਹੜੇ ਏਰੀਆ ਦੇ ਵਿੱਚ ਤੁਸੀਂ ਐਸੇ ਸਰਚ ਕਰਕੇ ਆਏ ਹੋ, ਇਹ ਹੁਸ਼ਿਆਰਪੁਰ ਦਾ ਕਾਫੀ ਸਾਲਾਂ ਤੋਂ, ਕਾਫੀ ਅਰਸੇ ਤੋਂ ਇਹ ਕਹਿ ਸਕਦੇ ਹਾਂ ਵੀ ਇੱਕ ਅਜਿਹਾ ਏਰੀਆ ਜਿੱਥੇ ਕਿ ਡਰੱਗ ਦੀ ਸਾਰਿਆਂ ਨਾਲੋਂ ਜ਼ਿਆਦਾ ਖਰੀਦੋ ਫਰੋਖਤ। ਸਰ, ਪਰ ਕਾਸੋ ਤੋਂ ਬਾਅਦ ਰਕਾਸੋ ਦਾ ਐਕਸ਼ਨ ਤਾਂ ਦੇਖਿਆ ਜਾਂਦਾ ਸਰ, ਪਰ ਉਸ ਤੋਂ ਬਾਅਦ ਫਿਰ ਸਾਰਾ ਕੁਝ ਬਿਲਕੁਲ ਰਿਲੈਕਸ ਹੋ ਜਾਂਦਾ ਸਰ।
ਨਹੀਂ, ਦੇਖੋ ਜੀ, ਜਿੱਦਾਂ ਅਸੀਂ ਅੱਜ ਵੀ ਚੈੱਕ ਕੀਤਾ, ਇੱਕ ਬੰਦਾ ਪਰਸੋਂ ਹੀ ਆਇਆ ਹੈਗਾ, ਉਹ NDPS FIR ਦੇ ਵਿੱਚ ਅੰਦਰ ਸੀਗਾ। ਤਾਂ bail is a legal process, ਜਦੋਂ ਬੇਲ ਮਿਲਦੀ ਹੈ ਬੰਦਾ ਆਉਂਦਾ, ਬਟ ਅਗਰ ਉਹ ਫੇਰ ਕਰਦਾ ਤਾਂ ਫੇਰ ਉਹਦੇ ਤੇ ਕਾਨੂੰਨੀ ਕਾਰਵਾਈ ਹੁੰਦੀ ਹੈ। ਇਹਦੇ ਵਿੱਚ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਪੁਲਿਸ ਦੇ ਨਾਲ ਲੱਗੋ, ਤੁਹਾਡੇ ਸਹਿਯੋਗ ਨਾਲ ਹੀ ਜਿਹੜੀ ਇਹ ਬਿਮਾਰੀ ਹੈਗੀ, ਇਹ ਕੋਹੜ ਹੈਗਾ, ਇਹ ਮੈਨੇਸ ਹੈਗਾ ਡਰੱਗਸ ਦਾ, ਇਹ ਖਤਮ ਹੋਣਾ ਹੈ। ਸਾਨੂੰ ਇਨਫੋਰਮੇਸ਼ਨ ਦਿਓ। ਸਾਡੀ ਪੰਜਾਬ ਸੇਫ ਹੈਲਪਲਾਈਨ ਵੀ ਲਾਂਚ ਕੀਤੀ ਗਈ ਹੈ ਸਟੇਟ ਲੈਵਲ ਦੀ, ਉਹਦੇ ਤੇ ਤੁਸੀਂ ਜਾਣਕਾਰੀ ਦੇ ਸਕਦੇ ਹੋ। ਤੁਹਾਡੀ ਆਇਡੈਂਟੀਟੀ ਬਿਲਕੁਲ ਹੀ ਗੁਪਤ ਰੱਖੀ ਜਾਊਗੀ। ਸਾਡੇ ਆਫਸਰਸ ਨੂੰ ਵੀ ਦੇ ਸਕਦੇ ਹੋ, ਸਾਡੇ ਥਾਣਿਆਂ ਦੇ ਵਿੱਚ ਦੇ ਸਕਦੇ ਹੋ, ਈਮੇਲ ਕਰ ਸਕਦੇ ਹੋ, ਕਿਸੇ ਵੀ ਮਾਧਿਅਮ ਰਾਹੀਂ ਕਿਸੇ ਵੀ ਲੈਵਲ ਤੇ ਤੁਸੀਂ ਆਪਣੀ ਇਹ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ ਐਂਡ ਤੁਹਾਡੇ ਸਹਿਯੋਗ ਨਾਲ ਹੀ ਇਹ ਜਿਹੜਾ ਮੈਨੇਸ ਹੈ ਉਹ ਖਤਮ ਹੋ ਸਕਦਾ।
ਪਰ ਸਰ, ਸੁੰਦਰ ਨਗਰ ਕਿਹਦੀ?
ਸਰ, ਅੱਜ ਦੇ ਆਪਰੇਸ਼ਨ ਵਿੱਚ ਕੋਈ ਹੱਥੇ ਚੜਿਆ ਤਸਕਰ ਜਾਂ ਕੋਈ?
ਜੀ, ਇਹ ਤੁਹਾਡੇ ਨਾਲ ਅਸੀਂ ਸ਼ਾਮ ਨੂੰ ਇੱਕ ਪ੍ਰੈਸ ਨੋਟ ਰਾਹੀਂ ਸਾਰੀ ਡਿਟੇਲ ਸ਼ੇਅਰ ਕਰ ਲਾਂਗੇ ਕਿ how many FIRs have been lodged, what is the recovery and how many accused have been arrested.
ਪਰ ਸਰ, ਘੰਟਾ ਘਰ ਤੋਂ ਇਲਾਵਾ ਕੋਈ ਹੋਰ ਵੀ ਏਰੀਆ ਸਰਚ ਕੀਤੇ ਗਏ?
ਹਾਂਜੀ, ਅੱਜ ਅਸੀਂ 10 ਤੋਂ 12 ਥਾਵਾਂ ਤੇ ਕਾਰਡਨ ਸਰਚ ਆਪਰੇਸ਼ਨ ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚੱਲ ਰਿਹਾ ਹੈਗਾ।
ਠੀਕ ਹੈ।
Thank you.
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.